Smile Kaur. ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਠੀਕ ਠਾਕ ਹੀ ਹੋਵੋਗੇ। ਅੱਜ ਦੇ ਲਾਈਵ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਕਿ ਜ਼ਿੰਦਗੀ ਦੇ ਕੌੜੇ ਸੱਚ। ਪਹਿਲਾਂ ਆਪਾਂ ਲਾਈਵ ਹੋਈ ਸੀ, ਉਸ ਦਿਨ ਵੀ ਆਪਾਂ ਇਹੀ ਟੌਪਿਕ ਚੁਣਿਆ ਸੀਗਾ ਕਿ ਜ਼ਿੰਦਗੀ ਦੇ ਕੌੜੇ ਸੱਚ ਕੀ ਹੈ, ਕੀ ਚੱਲਦਾ ਅੱਜ ਕੱਲ੍ਹ ਜ਼ਿੰਦਗੀ ਦੇ ਵਿੱਚ ਅਤੇ ਕੀ ਹੋ ਰਿਹਾ ਹੈ। ਅਤੇ part two ਦੇ ਵਿੱਚ ਵੀ ਆਪਾਂ ਇਸੇ ਸੱਚ 'ਤੇ ਗੱਲ ਕਰਾਂਗੇ ਵੀ ਅੱਜ ਦੇ ਟਾਈਮ ਦੇ ਵਿੱਚ ਕੀ ਸੱਚ ਹੈ, ਕੀ ਝੂਠ ਹੈ, ਕੁਛ ਵੀ ਨਹੀਂ ਪਤਾ ਚੱਲਦਾ। ਸੋ ਉਸ 'ਤੇ ਆਪਾਂ ਤੁਹਾਨੂੰ ਕੁਛ ਕੁਛ ਮੇਨ ਪੁਆਇੰਟ ਦੱਸਾਂਗੇ, ਜਿਸ 'ਤੇ ਵੀ ਲੋਕਾਂ ਦੇ ਸਾਹਮਣੇ ਆਪਾਂ ਕਿਹੜੀਆਂ ਚੀਜ਼ਾਂ ਕਰਦੇ ਹਾਂ ਜਾਂ ਕਿਹੜੀਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ, ਆਪਾਂ ਨੂੰ ਕਿੱਦਾਂ ਗੱਲਬਾਤ ਕਰਨੀ ਚਾਹੀਦੀ ਹੈ। ਵੀ ਇੱਕ ਗੱਲ ਹੁੰਦੀ ਹੈ, ਜਿਵੇਂ ਕਿ ਮੰਨ ਲਓ ਕੋਈ ਵੀ ਆਪਾਂ ਗੱਲ ਕਰਦੇ ਹਾਂ, ਪਰ ਉਹ ਅਗਲੇ ਨੂੰ ਕਿਸ ਤਰ੍ਹਾਂ ਚੁੱਭਦੀ ਆ, ਆਪਾਂ ਨੂੰ ਕੋਈ ਦਿਖਾਉਂਦਾ ਕੁਛ ਹੋਰ ਆ, ਪਰ ਅਸਲ ਜ਼ਿੰਦਗੀ ਦੇ ਵਿੱਚ ਹੁੰਦੀ ਉਹ ਚੀਜ਼ ਹੋਰ ਆ। ਜੇ ਆਪਾਂ ਗੱਲ ਕਰਦੇ ਹਾਂ ਕਿ ਜਦੋਂ ਲੋਕ ਆਪਾਂ ਨੂੰ ਚੁੱਭਣ ਲੱਗ ਜਾਂਦੇ ਹਨ ਜਾਂ ਆਪਾਂ ਕਿਸੇ 'ਤੇ ਚੁੱਭਣ ਲੱਗ ਜਾਂਦੇ ਹਾਂ, ਤਾਂ ਉਹ ਕਹਿੰਦੇ ਨਹੀਂ ਹੁੰਦੇ, ਜ਼ਮਾਨੇ ਦੀ ਨਜ਼ਰ ਸਮਝ ਲਓ ਅਤੇ ਤਮ ਵੀ ਤੇਰੀ ਚਮਕ ਵੱਧ ਜਾਂਦੀ ਹੈ। ਅਤੇ ਦੂਜਾ ਜੇ ਆਪਾਂ ਪਿਓਰ ਪੰਜਾਬੀ 'ਚ ਗੱਲ ਕਰਦੇ।